ਜੂਠੀ ਕਰਛੀ ਪਰੋਸਨ ਲਾਗਾ, ਤੇ ਪਾਣੀ ਦੇ ਨਾਲ ਜੇ ਤੁਸੀਂ ਉਹਦਾ ਸੁੱਚਾਪਨ ਕੀਤਾ ਹੋਇਆ ਤੇ ਉਹ ਵੀ ਜੂਠੀ ਹੈ। ਪਰੋਸ ਰਿਹਾ ਤੂੰ ਜਿਹਦੇ ਨਾਲ ਪਾ ਪਾ ਕੇ ਸਾਨੂੰ ਖਵਾ ਰਿਹਾ ਚੀਜ਼ਾਂ। ਜੂਠੇ ਹੀ ਬੈਠ ਖਾਇਆ, ਤੇ ਉੱਥੇ ਉਸੀ ਜਗ੍ਹਾ ਤੇ ਜਿਹੜਾ ਜੂਠਾ ਹੈ ਉਹ ਵੀ ਤਾਂ ਜੂਠਾ ਹੀ ਹੈ।
ਸੁੱਚ ਸਰੀਰ ਦੀ ਨਹੀਂ ਹੁੰਦੀ ਜਾਂ ਜੰਮਣ ਮਰਨ ਦੀ ਨਹੀਂ ਹੁੰਦੀ ਸੁੱਚ ਭਿੱਟ, ਉਹ ਅੰਦਰ ਦੀ ਸਚਿਆਰਤਾ ਹੋਣੀ ਚਾਹੀਦੀ ਹੈ ਜਾਂ ਅੰਦਰ ਦੇ ਜਿਹੜੇ ਗੁਣ ਹੋਣੇ ਚਾਹੀਦੇ ਨੇ, ਉਹ ਸੁੱਚਾ ਬੰਦਾ। ਮਨ ਸੁੱਚਾ ਮੁਖ ਸਾਚਾ ਸੋਏ। ਤੇ ਜਾਂ ਸੁੱਚੇ ਇਹ ਨਾ ਆਖੀਏ ਬਹਿਣ ਜੋ ਪਿੰਡਾ ਧੋਏ, ਸੁੱਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ।
ਪਰ ਜੇ ਅਸੀਂ ਆਪ ਹੀ ਕੋਸ਼ਿਸ਼ ਨਾ ਕਰੀਏ, ਫਿਰ ਉਹ ਜਿੱਥੋਂ ਗੁਰਬਾਣੀ ਸਾਨੂੰ ਨਿਕਾਲਣਾ ਚਾਹੁੰਦੀ ਹੈ, ਜਿੱਥੋਂ ਗੁਰਬਾਣੀ ਸਾਨੂੰ ਖੁਦ ਕਹਿੰਦੀ ਹੈ, ਸਵੈ ਪੜਚੋਲ ਦੀ ਗੱਲ ਕਰਦੀ ਹੈ, ਸਾਨੂੰ ਸੁਨੇਹਾ ਦਿੰਦੀ ਹੈ, ਸਾਡੇ 'ਚ ਬਦਲਾਅ ਵੀ ਆਪਣੇ ਆਪ ਤੋਂ ਪੜ੍ਹ ਕੇ ਹੀ ਆਉਣਾ ਹੈ। ਇਹ ਆਖਿਰ ਦੇ ਵਿੱਚ ਜਿਵੇਂ ਆਪਾਂ ਸਟਾਰਟਿੰਗ ਵਿੱਚ ਕਹਿ ਰਹੇ ਸੀ ਜਾਂ ਕਹਿੰਦੇ ਹੁੰਦੇ ਆ ਰੋਜ਼ ਵੀ X ਦੀ ਵੈਲਿਊ, ਜੇ ਕੋਈ ਸਵਾਲ ਮੁਸ਼ਕਿਲ ਹੋਵੇ ਤੇ ਉੱਪਰ X ਲਿਖ ਕੇ ਉਹਦੇ ਅੱਗੇ ਕੁਐਸਚਨ ਪਾ ਕੇ ਫਿਰ ਆਪਾਂ ਉਹਦੀ ਵੈਲਿਊ ਕੱਢਦੇ ਹਾਂ ਵੀ ਇਹਦੀ ਕੀ ਵੈਲਿਊ ਨਿਕਲਣੀ ਹੈ। ਤੇ ਕਬੀਰ ਜੀ ਨੇ ਲਾਸਟ ਦੇ ਵਿੱਚ ਲਿਖਤਾ। ਜ਼ੂਮ ਤੇ ਜੁੜੇ ਸਾਰੇ ਵੀਰਾਂ ਭੈਣਾਂ ਨੂੰ ਜੀ ਆਇਆਂ ਨੂੰ, ਤੇ ਜਿਹੜੇ ਸਾਨੂੰ YouTube ਤੇ ਦੇਖਦੇ ਆ ਉਹਨਾਂ ਨੂੰ ਵੀ ਜੀ ਆਇਆਂ ਨੂੰ ਜੀ। ਫਤਿਹ ਦੀ ਸਾਂਝ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਜੀ, ਅਸੀਂ ਡੇਲੀ ਇੱਕ ਸ਼ਬਦ ਲੈਂਦੇ ਹਾਂ, ਉਹਦੀ ਵਿਚਾਰ ਕਰਦੇ ਹਾਂ, ਗੁਰੂ ਪਾਤਸ਼ਾਹ ਜੀ ਦਾ ਦਰਜ ਕੀਤਾ ਹੋਇਆ ਸ਼ਬਦ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਵੀ ਕੀ ਸ਼ਬਦ ਦੇ ਵਿੱਚ ਸਾਨੂੰ ਮੈਸੇਜ ਕੀ ਆ ਰਿਹਾ, ਸੁਨੇਹਾ ਕੀ ਦੇ ਰਿਹਾ। ਅਸੀਂ ਦੇਖਦੇ ਹਾਂ ਲਾਈਫ ਦੇ ਵਿੱਚ ਸਾਰੇ ਪਾਸੇ ਅਸੀਂ ਪਾਠ ਪੜ੍ਹਦੇ ਰਹਿੰਦੇ ਹਾਂ, ਪਰ ਉਹਦੇ ਵਿੱਚੋਂ ਬਹੁਤਾਤ ਜਿਹੜਾ ਸੁਨੇਹਾ ਜਿਹੜਾ ਗੁਰਬਾਣੀ ਦੇ ਰਹੀ ਹੈ ਸਾਨੂੰ, ਉੱਥੇ ਅਸੀਂ ਨਹੀਂ ਪਹੁੰਚ ਪਾਉਂਦੇ। ਸੋ ਇਹ ਮੁਹਿੰਮ ਜਿਹੜੀ ਹੈ ਆਪਣਾ AMAR ANAND, ਇੱਥੇ ਅਸੀਂ ਬਾਣੀ ਦੀ ਵਿਚਾਰ ਕਰਦੇ ਹਾਂ। ਤੇ ਇੱਕ ਸਕਰੀਨ ਤੇ ਤੁਸੀਂ ਦੇਖ ਰਹੇ ਹੋ ਅੱਜ ਦਾ ਜਿਹੜਾ ਸ਼ਬਦ ਅਸੀਂ ਸਿਲੈਕਟ ਕੀਤਾ ਹੈ ਇਹ ਵਾਲਾ। ਇਹਦੇ ਵਿੱਚ ਅਸੀਂ ਜਿਵੇਂ ਰੋਜ਼ ਦੱਸ ਰਹੇ ਹਾਂ ਅਸੀਂ ਵੀ ਇੱਥੇ ਅਸੀਂ ਸ਼ਬਦ ਨੂੰ ਪਿੱਛੇ ਕਲਰ ਕਰ ਦਿੰਦੇ ਹਾਂ ਤੇ ਵਿੱਚ ਹਲਕਾ ਜਿਹਾ ਸਪੇਸ ਛੋੜ ਦਿੰਦੇ ਹਾਂ ਤਾਂ ਕਿ ਸਾਨੂੰ ਕੌਮਾ ਕਿੱਥੇ ਲੱਗਣਾ ਹੈ ਉਹਦਾ ਅਹਿਸਾਸ ਹੋ ਜਾਏ ਵੀ ਇੱਥੇ ਰੁਕ ਕੇ ਬੋਲਣਾ, ਜਿਵੇਂ ਇੱਕ ਸੈਂਟੈਂਸ ਨੂੰ ਕੰਪਲੀਟ ਕਰਨਾ ਹੁੰਦਾ। ਤੇ ਜਦੋਂ ਸਾਨੂੰ ਲਹਿਜਾ ਮਿਲ ਜਾਏ ਤੇ ਉਹਦੇ ਨਾਲ ਗੁਰਬਾਣੀ ਦਾ ਮੈਸੇਜ ਸਾਨੂੰ ਚੰਗੀ ਤਰ੍ਹਾਂ ਸਮਝ ਆ ਜਾਂਦਾ ਵੀ ਗੁਰਬਾਣੀ ਦਾ ਮੈਸੇਜ ਕੀ ਹੈ। ਅਦਰਵਾਈਜ਼ ਅਸੀਂ ਫਿਰ ਪੜ੍ਹ ਕੇ ਅੱਗੇ ਨਿਕਲ ਜਾਂਦੇ ਹਾਂ ਵੀ ਇੱਕ ਫਾਰਮੈਲਿਟੀ ਕੰਪਲੀਟ ਹੋ ਗਈ, ਵੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਲਿਆ, ਦਰਸ਼ਨ ਕਰ ਲਏ ਤੇ ਪਾਠ ਵੀ ਕਰ ਲਿਆ। ਪਰ ਅਸਲ ਕੰਮ ਹੈਗਾ ਉਹ ਪਾਠ ਦਾ ਸੁਨੇਹਾ ਸਮਝਣਾ, ਮੈਸੇਜ ਕੀ ਆ ਰਿਹਾ ਉਹ ਦੇਖਣਾ। ਸੋ ਅੱਜ ਦਾ ਜਿਹੜਾ ਸ਼ਬਦ ਹੈਗਾ ਅਸੀਂ ਵਿਚਾਰ ਰਹੇ ਹਾਂ, ਇਹ ਅੰਕ 1195 ਦੇ ਉੱਪਰ ਦਰਜ ਹੈ ਜੀ। ਜੀ ਕੋਈ ਕਰਨਾ ਚਾਹੁੰਦੇ ਜਾਂ ਆਪਣੇ ਵਿਚਾਰ ਰੱਖਣਾ ਚਾਹੁੰਦੇ ਤੇ ਤੁਸੀਂ ਦੇਖ ਲਓ।
ਤੇ ਫਿਰ ਮੈਂ ਸਟਾਰਟ ਕਰਾਂ?
ਜੀ ਵੀਰ ਜੀ, ਤੁਸੀਂ ਹੀ ਸਟਾਰਟ ਕਰ ਲਓ, ਕੋਈ ਹੈਂਡ ਰੇਜ਼ ਨਹੀਂ ਆ ਰਿਹਾ।
ਠੀਕ ਹੈ ਜੀ, ਮੈਂ ਕਰਦਾ। ਇੱਕ ਸੈਕਿੰਡ, ਇੱਕ ਵਰਡ ਮੀਨਿੰਗ ਮੈਂ ਦੇਖ ਲਵਾਂ, ਮੈਨੂੰ ਸਮਝ ਨਹੀਂ ਆ ਰਿਹਾ। ਜੇ ਕਿਸੇ ਨੂੰ ਪਤਾ ਹੈ ਤਾਂ ਦੱਸ ਦੇਣਾ। ਇੱਥੇ ਥੋੜਾ ਜਿਹਾ ਮੈਨੂੰ ਲੱਗਦਾ ਹੈ।
ਕਿਹੜਾ ਵਰਡ?
ਜੀਭਾ ਜੂਠੀ ਕਹੇ ਪੰਡਤ ਸੁਚਨ, ਇੰਦਰੀ ਕੀ ਜੂਠ ਉਤਰਸ ਨਾਹੀ, ਬ੍ਰਹਮ ਅਗਨ ਕੇ ਲੂਠੇ। ਇਹ ਵਾਲਾ ਪੰਕਤੀ ਜੇ ਸਟੈਂਜ਼ਾ ਦਾ ਨਾ, ਇੰਨੀ ਦੇਰ ਦੇਖ ਲਓ ਤੁਸੀਂ, ਮੈਂ ਵੀ ਦੇਖ ਲਾਂ, ਮੈਂ ਪਹਿਲਾਂ ਦੇਖਿਆ ਨਹੀਂ।
ਬ੍ਰਹਮ ਅਗਨ ਕੇ ਲੂਠੇ ਦਾ ਮਤਲਬ ਹੈ ਬ੍ਰਹਮ ਅਗਨੀ ਤੋਂ ਸਖਣਾ ਪੰਡਿਤ, ਉਹਨੂੰ ਬ੍ਰਹਮ ਅਗਨੀ ਦੀ ਸੋਝੀ ਨਹੀਂ।
ਲੂਠੇ ਦਾ ਮਤਲਬ ਸੰਘਣਾ ਵੀ ਜੀ?
ਹਾਂ, ਮਤਲਬ ਬ੍ਰਹਮ ਗਿਆਨੀ ਦੀ ਉਹਨੂੰ ਹੈ ਹੀ ਨਹੀਂ, ਬ੍ਰਹਮ ਗਿਆਨੀ ਹੁੰਦਾ ਕੀ ਉਹਨੂੰ ਪਤਾ ਹੀ ਨਹੀਂ।
ਅੱਛਾ।
ਬ੍ਰਹਮਪੁਣੇ ਦਾ ਮਾਨ ਵੀਰ ਜੀ।
ਓਕੇ, ਅੱਛਾ, ਬ੍ਰਹਮ ਅਗਨ ਕੇ, ਅੱਛਾ, ਬ੍ਰਹਮ ਅਗਨ ਕੇ ਲੂਠੇ, ਫਿਰ ਬ੍ਰਹਮ ਅਲੱਗ ਨਾ ਕਰਾਂ?
ਨਹੀਂ, ਬ੍ਰਹਮ ਅਗਨ ਇਕੱਠਾ ਹੋਏਗਾ।
ਅੱਛਾ, ਬ੍ਰਹਮ ਅਗਨ ਮਤਲਬ ਜੋ ਕੀਤਾ ਹੋਇਆ ਉਹ ਠੀਕ ਕੀਤਾ ਹੋਇਆ ਹੈ ਜੀ।
ਬ੍ਰਹਮ ਅਗਨ ਉਹ ਸ਼ਕਤੀ ਹੈ ਜਿਹੜੀ ਝੂਠ ਨੂੰ ਖਤਮ, ਝੂਠ ਨੂੰ ਸੁੱਚਾ ਕਰ ਦਿੰਦੀ ਹੈ, ਝੂਠੇ ਨੂੰ ਸੁੱਚਾ ਕਰ ਦਿੰਦੀ ਹੈ।
ਅੱਛਾ।
ਝੂਠੀ ਚੀਜ਼ ਨੂੰ ਸੁੱਚਾ ਕਰਨ ਦੀ ਹੈਸੀਅਤ ਰੱਖਦਾ ਬ੍ਰਹਮ ਅਗਨ, ਬ੍ਰਹਮ ਅਗਨ ਰੱਖਦੀ ਹੈ।
ਅੱਛਾ, ਮਤਲਬ ਇੱਥੇ ਫਿਰ ਕੀ ਕਹਿਣਾ ਚਾਹੁੰਦੇ ਨੇ ਬ੍ਰਹਮ? ਵੀਰ ਜੀ, ਤੁਸੀਂ ਕਰੋ ਫਿਰ ਪਲੀਜ਼ ਸਾਰਾ ਸ਼ਬਦ।
ਮੈਂ ਨਾ ਮੈਂ ਕਰਨਾ ਤਾਂ ਚਾਹੁੰਦਾ ਵਾਂ, ਪਰ ਮੈਂ ਸ਼ਬਦ ਨਾਲ ਨਿਆਂ ਨਹੀਂ ਕਰ ਪਾਵਾਂਗਾ, ਕਿਉਂਕਿ ਮੈਨੂੰ ਨਾ ਬਿਲਕੁਲ ਸ਼ਬਦ ਸਮਝ ਨਹੀਂ ਆ ਰਿਹਾ ਵੀ ਮਾਤਾ ਝੂਠੀ ਪਿਤਾ ਵੀ ਝੂਠਾ ਕਿਸ ਸੈਂਸ ਵਿੱਚ ਕਹਿ ਰਹੇ ਨੇ ਕਬੀਰ ਜੀ। ਮਿਲ ਕੇ ਕਰ ਲੈਂਦੇ ਹਾਂ, ਤੁਸੀਂ ਸ਼ੁਰੂ ਕਰੋ, ਨਾਲ ਨਾਲ ਅਸੀਂ ਹੈਲਪ ਕਰ ਦਾਂਗੇ।
ਓਕੇ, ਲੂਠੇ ਹੈ ਇੱਥੇ ਕਹਿ ਰਹੇ ਲੂਠੇ ਸੜੇ ਹੋਏ।
ਵੀਰ ਜੀ, ਬ੍ਰਹਮ ਪੁਣੇ ਦੇ ਵਿੱਚ ਮਤਲਬ ਦੀ ਅੱਗ, ਮਤਲਬ ਮਾਨ ਦੀ ਅੱਗ ਦੇ ਵਿੱਚ ਸੜੇ ਹੋਏ।
ਹਾਂ, ਇੱਥੇ ਇਹੀ ਲਿਖਿਆ ਜੀ, ਬ੍ਰਹਮ ਅਗਨ ਬ੍ਰਾਹਮਣ ਹੋਣ ਦੇ ਅਹੰਕਾਰ ਦੀ ਅੱਗ।
ਹਾਂ, ਵੀ ਇੰਨਾ ਉਹਨੂੰ ਅਭਿਮਾਨ ਹੋ ਜਾਂਦਾ ਬ੍ਰਾਹਮਣ ਦਾ।
ਹਾਂ, ਤੋ ਇੱਥੇ ਸ਼ਬਦ ਦੇ ਵਿੱਚ ਕਹਿ ਰਹੇ ਨੇ, ਹੁਣ ਇਹ ਜਦੋਂ ਅਸੀਂ ਪੜ੍ਹ ਰਹੇ ਹਾਂ ਸ਼ਬਦ ਨੂੰ ਤੇ ਜਿਹੜੇ ਲਹਿਜੇ ਦੇ ਵਿੱਚ ਪੜ੍ਹਨ ਦੀ ਕੋਸ਼ਿਸ਼ ਕੀਤੀ ਹੈ, ਉਸ ਤੋਂ ਇੱਕ ਸ਼ਬਦ ਦੇ ਵਿੱਚ ਇੱਕ ਗੱਲ ਸਮਝ ਆ ਰਹੀ ਹੈ ਵੀ ਕਬੀਰ ਜੀ ਜਿਹੜੀ ਗੱਲ ਕਹਿ ਰਹੇ ਨੇ, ਇੱਕ ਪੁਰਾਤਨ ਮਤ ਜਿਹੜੀ ਸਾਡੇ ਤੇ ਹਾਵੀ ਹੈ, ਜਿਹੜੀ ਅਸੀਂ ਉਹਦੇ ਵਿੱਚ ਉਸ ਪੁਰਾਤਨ ਮਤ ਦੇ ਵਿੱਚ ਰਹੇ ਹਾਂ, ਉਹ ਪੁਰਾਤਨ ਮਤ ਦੇ ਵਿੱਚ ਇੱਕ ਸਿਸਟਮ ਦੇ ਆ ਕੇ ਹਰ ਚੀਜ਼ ਨੂੰ ਪਵਿੱਤਰ ਕਰਨ ਦੀ ਇੱਕ ਚਾਹਨਾ ਪਾ ਦਿੱਤੀ ਗਈ ਵੀ ਹਰ ਚੀਜ਼ ਦੀ ਛੋਹ ਜਿਹੜੀ ਹੈ ਪਵਿੱਤਰ ਪਵਿੱਤਰ ਕਰਨੀ ਹੈ, ਹਰ ਚੀਜ਼ ਨੂੰ ਖਾਣ ਤੋਂ ਪਹਿਲਾਂ ਪਵਿੱਤਰ ਕਰਨਾ ਹੈ। ਇਹ ਵੀ ਜੂਠਾ ਹੈ, ਇਹ ਜੂਠ ਹੋ ਗਿਆ, ਜਿਵੇਂ ਆਪਾਂ ਕਹਿੰਦੇ ਹਾਂ ਸੁੱਚ ਭਿੱਟ ਦੀ ਉਹ ਪਰਵਾਹ ਕਰਨੀ। ਸੋ ਉਸ ਪੁਰਾਤਨ ਮੱਤ ਤੋਂ ਜਿਹੜਾ ਸਿਸਟਮ ਚੱਲਦਾ ਆ ਰਿਹਾ ਸੀ ਵੀ ਛੂਆ ਛਾਤ ਵੀ ਇੱਥੇ ਆ ਗਿਆ, ਊਂਚ ਨੀਚ ਵੀ ਉੱਥੇ ਆ ਗਿਆ, ਤੇ ਫਿਰ ਇਹ ਜੂਠਾ ਹੋ ਗਿਆ, ਇਹ ਜਗ੍ਹਾ ਜੂਠੀ ਹੋ ਗਈ, ਮੈਨੂੰ ਦੁਬਾਰਾ ਇਸ਼ਨਾਨ ਕਰਨਾ ਪਏਗਾ, ਇਹਨੇ ਟੱਚ ਕਰ ਲਿਆ, ਇਹਦੇ ਛੋਹ ਪ੍ਰਾਪਤ ਹੋ ਗਈ, ਇਹਦਾ ਪਰਛਾਵਾਂ ਪੈ ਗਿਆ। ਉਹ ਇੱਕ ਖਾਕਾ ਤਸਵੀਰ ਕਬੀਰ ਜੀ ਨੇ ਖਿੱਚ ਕੇ ਸਾਡੇ ਸਾਹਮਣੇ ਰੱਖੀ ਹੈ ਤੇ ਉਹਨੂੰ ਹੁਣ ਫਿਰ ਸੱਚ ਦਿਖਾ ਰਹੇ ਨੇ। ਉਸ ਮੱਤ ਨੂੰ, ਮੇਰੀ ਉਸ ਮੱਤ ਨੂੰ, ਜਿਹੜੀ ਮੇਰੀ ਮੱਤ ਪੁਰਾਣੇ ਜ਼ਮਾਨੇ ਦੀ ਹਟ ਨਹੀਂ ਰਹੀ ਸੀ, ਉਸ ਨੂੰ ਕਬੀਰ ਜੀ ਇੱਕ ਡਾਇਰੈਕਸ਼ਨ ਦੇ ਰਹੇ ਨੇ, ਮੈਨੂੰ ਸਮਝਾ ਰਹੇ ਨੇ ਵੀ ਦੇਖ ਹੁਣ ਮੈਂ ਤੈਨੂੰ ਸੱਚ ਦਿਖਾਣਾ ਕੀ ਹੈ। ਕਹਿੰਦੇ ਮਾਤਾ ਜੂਠੀ, ਮਾਤਾ ਤਾਂ ਜੂਠੀ ਹੈ, ਪਿਤਾ ਵੀ ਜੂਠਾ, ਜੂਠੇ ਹੀ ਫਲ ਲਾਗੇ। ਯਾਨੀ ਕਿ ਹੁਣ ਮਾਤਾ ਤਾਂ ਜਦੋਂ ਜਨਨੀ ਜੂਠੀ ਹੈ ਤੇ ਜਿਹਦਾ ਬਿੰਦ ਆਣਾ ਹੈ ਉਹ ਵੀ ਜੂਠਾ ਹੈ, ਤੇ ਫਿਰ ਜੂਠੇ ਤੋਂ ਜੂਠੇ ਦਾ ਰਿਜ਼ਲਟ ਜੂਠਾ ਹੀ ਲੱਗਣਾ ਹੈ। ਯਾਨੀ ਕਿ ਉੱਥੋਂ ਜਿਹੜਾ ਰਿਜ਼ਲਟ ਆਣਾ ਹੈ, ਫਲ ਜਿਹੜਾ ਪ੍ਰਾਪਤ ਹੋਣਾ ਹੈ, ਉਹ ਵੀ ਜੂਠਾ ਹੈ। ਫਿਰ ਆਵੈ ਜੂਠੇ ਜਾਹੇ ਭੀ ਜੂਠੇ, ਜੂਠੇ ਮਰੇ ਅਭਾਗੇ। ਉਹ ਜਿਹੜਾ ਆਵਣ ਜਾਣ ਹੈ, ਕਿਉਂਕਿ ਮਾਤਾ ਜੂਠੀ ਦੱਸਦੀ, ਪਿਤਾ ਵੀ ਜੂਠਾ ਦੱਸਦਾ। ਯਾਨੀ ਕਿ ਇੱਥੇ ਥੋੜਾ ਜਿਹਾ ਵਿਸਥਾਰ ਜੇ ਕਰੀਏ ਤੇ ਜਿਹਦਾ ਪਿੰਡ ਹੈ ਉਹ ਤਾਂ ਜੂਠਾ ਹੈ, ਤੇ ਜਿਹੜੀ ਮਾਂ ਹੈ ਜਿਹਨੇ ਜਨਣਾ ਉਹ ਵੀ ਜੂਠੀ ਹੈ, ਤੇ ਜੂਠੇ ਹੀ ਫਲ ਲਾਗੇ। ਤੇ ਉਹਦੇ ਰਿਜ਼ਲਟ ਦੇ ਵਿੱਚੋਂ ਵੀ ਮੇਲ ਮਿਲਾਪ ਤੋਂ ਬਾਅਦ ਜਿਹੜਾ ਰਿਜ਼ਲਟ ਆਣਾ ਉਹ ਵੀ ਜੂਠਾ ਹੀ ਹੈ। ਤੇ ਇਸ ਸੰਸਾਰ ਦੇ ਵਿੱਚ ਜਿਹੜਾ ਸਰੀਰ ਲੈ ਲਿਆ ਆ ਗਏ ਜਦੋਂ ਉਸ ਰਿਜ਼ਲਟ ਦੇ ਵਿੱਚ, ਉਹ ਤਾਂ ਜੂਠਾ ਹੈ, ਤੇ ਜਦੋਂ ਉਸ ਤੋਂ ਬਾਹਰ ਜਾਣਾ ਹੈ ਉਹ ਵੀ ਜੂਠਾ ਹੈ, ਛੋੜ ਜਾਣਾ, ਝੂਠ ਇੱਥੇ ਹੀ ਛੱਡ ਜਾਣਾ। ਜੂਠੇ ਮਰੇ ਅਭਾਗੇ। ਹੁਣ ਇੱਥੇ ਮਰੇ ਅਭਾਗੇ ਦੇ ਵਿੱਚ ਥੋੜੀ ਜਿਹੀ ਜੇ ਆਪਾਂ ਗੁਰਬਾਣੀ ਦੀ ਇੰਟਰਨਲ ਸੈਂਸ ਲਈਏ ਤੇ ਤੁਹਾਡੇ ਇੰਟਰਨਲ ਵੀ ਆਵਣ ਜਾਣ ਦੇ ਵਿਚਕਾਰ ਜਿਹੜਾ ਪੋਰਸ਼ਨ ਹੈ ਉਹ ਵੀ ਜੂਠਾ ਹੀ ਦੱਸਿਆ। ਉਸ ਸੋਚ ਦੇ ਵਿੱਚ, ਉਸ ਥਾਟ ਦੇ ਵਿੱਚ ਆਪਾਂ ਮਰੇ ਹਾਂ, ਤੇ ਜਦੋਂ ਮਰ ਰਹੇ ਹਾਂ ਯਾਨੀ ਕਿ ਉਹਦੇ ਵਿੱਚ ਡਾਊਨ ਟ੍ਰੈਂਡ ਦੇ ਵਿੱਚ ਜਾ ਰਹੇ ਹਾਂ, ਤੇ ਉਹ ਵੀ ਅਭਾਗੇ ਹੀ ਹਾਂ ਅਸੀਂ, ਸਾਨੂੰ ਉਸ ਦੀ ਗੇਮ ਨਹੀਂ ਸਮਝ ਆਈ। ਹੁਣ ਅੱਗੇ ਰਹਾਉ ਦੇ ਵਿੱਚ ਇੱਕ ਬੜਾ ਕਲੀਅਰ ਸਪਸ਼ਟ ਦੱਸ ਰਹੇ ਨੇ, ਪੰਡਿਤ ਨੂੰ ਪੁੱਛ ਰਹੇ ਨੇ, ਕਿਉਂਕਿ ਇਹ ਸੁੱਚ ਭਿੱਟ ਜਿਹੜੀ ਹੈ ਇੱਕ ਪੜ੍ਹੇ ਹੋਏ ਗਿਆਨਵਾਨ ਬੰਦੇ ਨੇ, ਪੰਡਿਤ ਜਿਹਨੂੰ ਕਿਹਾ ਜਾਂਦਾ ਸੀਗਾ ਵੀ ਇਹ ਪੜ੍ਹਿਆ ਹੋਇਆ ਹੈ, ਇਹ ਸਮਾਜ ਨੂੰ ਸੇਧ ਦੇਣ ਵਾਲਾ ਹੈ, ਤੇ ਕਬੀਰ ਜੀ ਸਿੱਧਾ ਉਹਨੂੰ ਪੁੱਛ ਰਹੇ ਨੇ, ਕਹੋ ਪੰਡਤ ਸੂਚਾ ਕਵਨ ਠਾਉ। ਕਵਨ ਠਾਉ ਦਾ ਮਤਲਬ ਹੈ ਕਿਹੜੀ ਜਗ੍ਹਾ, ਕਿਹੜਾ ਪੋਰਸ਼ਨ ਸੁੱਚਾ ਹੈ।
ਇਹ ਸਿੱਧਾ ਹੀ ਉਸ ਬੰਦੇ ਨੂੰ, ਉਸ ਇਨਸਾਨ ਨੂੰ ਜਿਹੜਾ ਇਸ ਤਰ੍ਹਾਂ ਦੀਆਂ ਡਿਫਰੈਂਸਿਸ ਦੱਸ ਰਿਹਾ ਸੀ, ਉਹਨੂੰ ਸਿੱਧਾ ਹੀ ਸਵਾਲ ਪਾਤਾ ਵੀ ਤੂੰ ਦੱਸ ਮੈਨੂੰ ਹੁਣ ਵੀ ਕਿਹੜਾ ਜਗ੍ਹਾ ਸੁੱਚੀ ਹੈ ਜਿੱਥੇ ਜੂਠਾ ਨਹੀਂ ਹੈ। ਫਿਰ ਕਹਿੰਦੇ ਨੇ ਜਹਾਂ ਬੈਸ ਹਉ ਭੋਜਨ ਖਾਉ, ਮੈਨੂੰ ਜਿੱਥੇ ਖਾਣ ਦੀ ਇਜਾਜ਼ਤ ਮਿਲੇ ਜਾਂ ਜਿੱਥੇ ਬੈਠ ਕੇ ਮੈਂ ਖਾਵਾਂ ਤੇ ਉਹ ਐਸੀ ਜਗ੍ਹਾ ਹੋਵੇ ਜਿਹੜੀ ਸੁੱਚੀ ਹੈ। ਕਿਉਂਕਿ ਉਹੀ ਜਿਵੇਂ ਮੈਂ ਸਟਾਰਟਿੰਗ ਵਿੱਚ ਬਰੀਫ ਕੀਤਾ ਵੀ ਸਾਨੂੰ ਇੱਕ ਟੇਮ ਕੀਤਾ ਗਿਆ, ਸਾਡੇ ਮਨ ਬ੍ਰਿਤੀ ਨੂੰ ਐਵੇਂ ਦਾ ਬਣਾਇਆ ਗਿਆ ਵੀ ਇਹ ਜਗ੍ਹਾ ਪਵਿੱਤਰ ਹੋਣੀ ਹੈ, ਇਹਦੇ ਪਿੱਛੇ ਇਹ ਕਿਰਿਆ ਕਰਨੀ ਹੈ ਤਾਂ ਪਵਿੱਤਰ ਹੋਣੀ ਹੈ। ਤੇ ਉਹ ਕਬੀਰ ਜੀ ਨੇ ਸਿੱਧਾ ਹੀ ਸਵਾਲ ਪਾਤਾ, ਕਹੋ ਪੰਡਤ ਸੁੱਚਾ ਕਵਨ ਠਾਉ, ਜਹਾਂ ਬੈਸ ਹਉ ਭੋਜਨ ਖਾਉ। ਵੀ ਕੈਸੀ ਐਸੀ ਜਗ੍ਹਾ ਹੈ ਜਿੱਥੇ ਮੈਂ ਬੈਠ ਕੇ ਭੋਜਨ ਕਰਾਂ? ਕਿਉਂਕਿ ਅੱਗੇ ਫਿਰ ਉਹਨੂੰ ਦੱਸਣਗੇ, ਰਹਾਉ ਤੋਂ ਬਾਅਦ ਇਹ ਭੋਜਨ ਵਾਲੀ ਗੱਲ ਨੂੰ ਕਲੀਅਰ ਕਰ ਰਹੇ ਨੇ। ਕਹਿੰਦੇ ਜੀਭਾ ਜੂਠੀ, ਉਹ ਤਾਂ ਪਹਿਲੇ ਹੀ ਜੂਠੀ ਹੈ, ਫਿਰ ਉਸ ਜੀਭ ਤੋਂ ਬੋਲੀ ਹੋਈ ਗੱਲ ਵੀ ਜੂਠੀ ਹੈ, ਬੋਲਤ ਜੂਠਾ। ਕਰਨ ਨੇਤਰ, ਕੰਨ ਤੇ ਨੇਤਰ ਵੀ ਜੂਠੇ ਦੱਸਦੇ, ਸਭ ਜੂਠੇ ਨੇ, ਇਹ ਚਾਰੇ ਚੀਜ਼ਾਂ ਜੂਠੀਆਂ ਨੇ। ਕਿਸ ਤਰ੍ਹਾਂ ਜੂਠੀਆਂ ਨੇ ਉਹ ਆਪਾਂ ਅੱਗੇ ਡਿਸਕ੍ਰਾਈਬ ਕਰ ਲਾਂਗੇ, ਡਿਸਕਸ ਕਰ ਲਾਂਗੇ, ਕਬੀਰ ਜੀ ਨੇ ਜੇ ਲਿਖਿਆ ਤਾਂ। ਫਿਰ ਕਹਿੰਦੇ ਇੰਦਰੀ ਕੀ ਜੂਠ ਉਤਰਸ ਨਾਹੀ, ਬ੍ਰਹਮ ਅਗਨ ਕੇ ਲੂਠੇ। ਹੁਣ ਇਹ ਉਸ ਪੰਡਤ ਦੀ, ਜਿਹੜਾ ਪੰਡਤ ਸੂਚਾ ਕਵਨ ਠਾਉ ਕਹਿ ਰਿਹਾ ਸੀਗਾ, ਸਾਰਿਆਂ ਨੂੰ ਦੱਸ ਰਿਹਾ ਸੀਗਾ ਇਹ ਜਗ੍ਹਾ ਪਵਿੱਤਰ ਕਰਨੀ ਹੈ, ਕਿਉਂਕਿ ਉਹਦੇ ਕੋਲ ਬੜੀਆਂ ਵਿਧੀਆਂ ਸੀ ਪਵਿੱਤਰ ਕਰਨ ਦੀਆਂ। ਹਵਨ ਕਰਾ ਲਓ ਜੀ, ਐਟਮੋਸਫੇਅਰ ਤੱਕ ਉਹ ਪਵਿੱਤਰ ਕਰਨ ਦੀ ਗੱਲ ਕਰਦਾ ਸੀ ਵੀ ਇਹ ਹਵਾ ਜਿਹੜੀ ਹੈ ਸ਼ੁੱਧ ਹੋ ਜਾਏਗੀ। ਉਹ ਕਹਿੰਦੇ ਇੰਦਰੀ ਕੀ ਜੂਠ ਉਤਰਸ ਨਹੀਂ, ਇੰਦਰੀ ਇਹ ਜਿਹੜੀਆਂ ਸਾਡੇ ਕੰਨ, ਨੱਕ ਹੈ ਨਾ, ਜੀਭਾ, ਮੂੰਹ, ਇਹ ਸਾਰਾ ਕੁਛ ਇੰਦਰੀਆਂ ਦੇ ਵੱਸ ਦੇ ਵਿੱਚ ਦੱਸ ਦਿੱਤਾ ਵੀ ਉੱਥੇ ਦੀ ਜੂਠ ਤਾਂ ਤੇਰੇ ਮਨ ਚੋਂ ਉਤਰੀ ਨਹੀਂ, ਉਹ ਲਾਲਸਾ ਤੇਰੇ ਅੰਦਰ ਪਈ ਹੋਈ ਹੈ। ਆਮ ਇਨਸਾਨ ਆ ਤੇ ਹਰ ਕਿਸੇ ਦੇ ਵਿੱਚ ਹੁੰਦੀ ਹੁੰਦੀ ਹੈ। ਬ੍ਰਹਮ ਅਗਨ ਕੇ ਲੁੱਠੇ, ਹੁਣ ਇੱਥੇ ਕਹਿ ਰਹੇ ਨੇ ਵੀ ਤੈਨੂੰ ਬ੍ਰਹਮ ਅਗਨ, ਜਿਹੜੀ ਬ੍ਰਹਮ ਦਾ ਗਿਆਨ, ਕਿਉਂਕਿ ਤੂੰ ਆਪਣੇ ਆਪ ਨੂੰ ਬ੍ਰਾਹਮਣ ਕਹਿੰਦਾ ਹੈ, ਪੰਡਤ ਹੈ, ਤੂੰ ਪੜ੍ਹਿਆ ਲਿਖਿਆ ਹੈ, ਉਹ ਬ੍ਰਹਮ ਅਗਨ ਕੇ ਲੁੱਠੇ, ਉਸ ਲੁੱਠੇ ਦੇ ਮਤਲਬ ਗਲਤਾਨ ਹੋਇਆ ਪਿਆ। ਜੇ ਸਪੈਸੀਫਿਕ ਵਰਡ ਦੀ ਗੱਲ ਕਰੀਏ, ਜਿਵੇਂ ਗੱਠ ਸੜੇ ਹੋਏ ਕੋਲੇ ਨਹੀਂ ਬਣ ਜਾਂਦੇ, ਜਿਵੇਂ ਗੱਠ ਜਿਹੀ ਬਣ ਜਾਂਦੀ, ਮੈਨੂੰ ਉਹ ਮਹਿਸੂਸ ਹੋ ਰਿਹਾ ਥੋੜ੍ਹਾ ਜਿਹਾ ਵੀ ਤੂੰ ਤਾਂ ਐਸੀ ਦੀ ਗੱਠੜੀ ਬਣੀ ਵੀ ਜਿਹੜੀ ਫੁਕੀ ਹੋਈ ਹੈ ਅਗਨ ਕਰਕੇ, ਤੇਰੇ ਹਉਮੈ ਅਹੰਕਾਰ ਬ੍ਰਹਮ ਗਿਆਨ ਦੀ ਜਿਹੜੀ ਤੈਨੂੰ ਆਉਂਦੀ ਹੈ ਉਸ ਕਰਕੇ, ਕਿਉਂਕਿ ਤੈਨੂੰ ਡਿਫਰੈਂਸ ਨਹੀਂ ਨਜ਼ਰ ਆ ਰਿਹਾ। ਕਬੀਰ ਜੀ ਉਹਨੂੰ ਡਿਫਰੈਂਸ ਦੱਸ ਰਹੇ ਨੇ, ਇਸ ਕਰਕੇ ਉਹਨੂੰ ਬ੍ਰਹਮ ਅਗਨ ਕੇ ਲੂਠੇ ਕਿਹਾ ਵੀ ਤੂੰ ਤਾਂ ਉਹਦੇ ਵਿੱਚ ਫਸਿਆ ਹੋਇਆ। ਅਗਨ ਵੀ ਜੂਠੀ, ਪਾਣੀ ਜੂਠਾ, ਜੂਠੀ ਬੈਸ ਪਕਾਇਆ, ਜੂਠੀ ਕਰਛੀ ਪਰੋਸਨ ਲਾਗਾ, ਜੂਠੇ ਹੀ ਬੈਠ ਖਾਇਆ। ਹੁਣ ਉਸ ਨੂੰ ਜਿੱਥੇ ਰਹਾਉ ਦੀ ਪੰਕਤੀ 'ਚ ਕਹਿ ਰਹੇ ਸੀ ਵੀ ਕਿੱਥੇ ਦੱਸ ਮੈਂ ਕਿੱਥੇ ਬੈਠ ਕੇ ਕੀ ਖਾ ਸਕਦਾ, ਫਿਰ ਉਹਨੂੰ ਹੋਰ ਗਿਆਨ ਦੇ ਰਹੇ ਨੇ ਵੀ ਤੂੰ ਜਿਹੜੇ ਗੋਹੇ ਦੇ ਨਾਲ ਜਿਹੜੀ ਚੀਜ਼ਾਂ ਦੇ ਨਾਲ ਉਹ ਗੋਹਾ ਖੈਰ ਅੱਗੇ ਦੱਸਣਗੇ, ਜਿਹੜੀ ਅਗਨ ਤੂੰ ਪਾ ਰਿਹਾ ਉਹਦੇ ਵਿੱਚ ਜਿਹੜੀ ਲੱਕੜੀ ਪਾ ਰਿਹਾ ਉਹ ਵੀ ਜੂਠੀ ਹੈ, ਤੇ ਜਿਹੜੇ ਪਾਣੀ ਨਾਲ ਤੂੰ ਤਰੋਂਕੇ ਮਾਰ ਰਿਹਾ, ਛਿੱਟੇ, ਸਾਡੀ ਭਾਸ਼ਾ 'ਚ ਤਰੋਂਕੇ ਕਹਿੰਦੇ ਸੀ, ਛਿੱਟੇ ਮਾਰ ਰਿਹਾ, ਪਾਣੀ ਦੇ ਨਾਲ ਤਰਕਾਓ ਕਰ ਰਿਹਾ ਤਾਂ ਕਿ ਉਹ ਜਗ੍ਹਾ ਸੁੱਚੀ ਹੋ ਜਾਏ, ਤੇ ਉਹ ਕਹਿੰਦੇ ਉਹ ਪਾਣੀ ਵੀ ਜੂਠਾ ਹੈ। ਤੇ ਇਹ ਸਾਨੂੰ ਸਾਰਿਆਂ ਨੂੰ ਪਤਾ ਹੈ ਵੀ ਪਾਣੀ ਦੇ ਵਿੱਚ ਜੀਵ ਜੰਤੂ ਹੁੰਦੇ ਹੀ ਹੁੰਦੇ ਨੇ। ਤੇ ਜੂਠੀ ਬੈਸ ਪਕਾਇਆ, ਤੇ ਜਿਸ ਨੇ ਬੈਠ ਕੇ ਉਹ ਭੋਜਨ ਪਕਾਇਆ, ਉਸ ਜਗ੍ਹਾ ਤੇ ਬੈਠ ਕੇ ਪਕਾਇਆ, ਉਹ ਵੀ ਜੂਠੀ ਹੈ। ਹੁਣ ਜਿਵੇਂ ਇੱਕ ਸਾਡੇ ਵੀਰ ਜੀ ਨੇ ਪਹਿਲਾਂ ਕਿਹਾ ਵੀ ਇਹ ਜੂਠੇ ਕਿਵੇਂ ਨੇ, ਮੈਨੂੰ ਇਹ ਨਹੀਂ ਸਮਝ ਆ ਰਿਹਾ ਵੀ ਕਿਵੇਂ ਜੂਠੇ ਨੇ, ਉਹ ਥੋੜ੍ਹਾ ਜਿਹਾ ਭੇਦ ਹੁਣ ਖੁੱਲ੍ਹੇਗਾ ਮੈਨੂੰ ਲੱਗ ਰਿਹਾ ਵੀ ਫਿਰ ਜਿਹੜਾ ਬੈਠ ਕੇ ਪਕਾ ਰਿਹਾ ਹੈ, ਕਿਉਂਕਿ ਸਟਾਰਟਿੰਗ ਵਿੱਚ ਕਹਿਤਾ ਸੀ ਜੂਠੇ ਹੀ ਫਲ ਲਾਗੇ, ਤੇ ਉਹ ਵੀ ਜੂਠਾ ਹੀ ਹੈ ਜਿਹੜਾ ਪਕਾ ਰਿਹਾ। ਫਿਰ ਅੱਗੇ ਉਹਨੂੰ ਹੋਰ ਦੱਸ ਰਹੇ ਨੇ ਜੂਠੀ ਕਰਛੀ ਪਰੋਸਨ ਲਾਗਾ, ਤੇ ਪਾਣੀ ਦੇ ਨਾਲ ਜੇ ਤੁਸੀਂ ਉਹਦਾ ਸੁੱਚਾਪਨ ਕੀਤਾ ਹੋਇਆ ਤੇ ਉਹ ਵੀ ਜੂਠੀ ਹੈ, ਪਰੋਸ ਰਿਹਾ ਤੂੰ ਜਿਹਦੇ ਨਾਲ ਪਾ ਪਾ ਕੇ ਸਾਨੂੰ ਖਵਾ ਰਿਹਾ ਚੀਜ਼ਾਂ। ਜੂਠੇ ਹੀ ਬੈਠ ਖਾਇਆ, ਤੇ ਉੱਥੇ ਉਸੀ ਜਗ੍ਹਾ ਤੇ ਜਿਹੜਾ ਜੂਠਾ ਹੈ ਉਹ ਵੀ ਤਾਂ ਜੂਠਾ ਹੀ ਹੈ, ਕਿਉਂਕਿ ਉਹਦੇ ਅੰਦਰ ਜੀਭਾ ਜੂਠੀ ਹੈ, ਬੋਲਦਾ ਵੀ ਜੂਠਾ ਹੈ, ਕੰਨ ਵੀ ਨੇਤਰ, ਕਿਉਂਕਿ ਸੈਕਿੰਡ ਥਾਟ ਲੈ ਰਹੇ ਹਾਂ, ਜਿਹੜੀ ਸੈਕਿੰਡ ਚੀਜ਼ ਹੈ ਉਹ ਜੂਠੀ ਹੀ ਮੰਨੀ ਜਾਂਦੀ ਹੈ। ਫਸਟ ਜਿਹੜੀ ਹੋਏਗੀ ਪਿਓਰ ਜਿਹੜੀ ਹੋਏਗੀ ਉਹ ਪਿਓਰ ਮੰਨੀ ਜਾਏਗੀ, ਜਿਹੜੀ ਬਿਲਕੁਲ ਫਸਟ ਹੈ, ਜਿਹਨੂੰ ਅੰਗਰੇਜ਼ੀ ਦੇ ਵਿੱਚ ਅੱਜ ਕੱਲ੍ਹ ਵਰਜਿਨ ਇੱਕ ਵਰਡ ਕਹਿੰਦੇ ਨੇ, ਨੈਚੁਰਲ ਫਸਟ। ਅੱਗੇ ਕਹਿੰਦੇ ਨੇ ਗੋਬਰ ਜੂਠਾ ਚੌਕਾ ਜੂਠਾ ਜੂਠੀ ਦੀਨੀ ਕਾਰਾ। ਹੁਣ ਕਹਿੰਦੇ ਨੇ ਗੋਬਰ, ਜਿਸ ਗੋਬਰ ਦੇ ਨਾਲ ਉਹ ਚੌਂਕਾ ਜਿੱਥੇ ਬੈਠ ਕੇ ਭੋਜਨ ਪਕਾਇਆ ਜਾਂਦਾ ਹੈ ਤੇ ਨਾਲ ਹੀ ਬਿਠਾ ਕੇ ਖਵਾਇਆ ਜਾਂਦਾ ਹੈ, ਉਹ ਕਹਿੰਦੇ ਨੇ ਗੋਬਰ ਉੱਥੇ ਜਿਹੜਾ ਗੋਬਰ ਦੇ ਨਾਲ ਲੇਪ ਕੀਤਾ ਹੋਇਆ ਉਹ ਵੀ ਜੂਠਾ ਹੈ। ਤੇ ਗੋਬਰ ਤਾਂ ਜੂਠਾ ਹੈ ਹੀ ਹੈ, ਸਾਰਿਆਂ ਨੂੰ ਪਤਾ ਹੀ ਹੈ, ਉਹ ਮਲ ਹੁੰਦਾ, ਐਗਜ਼ਿਟ ਕੀਤਾ ਹੁੰਦਾ। ਤੇ ਅੱਗੇ ਕਹਿ ਰਹੇ ਨੇ ਚੌਂਕਾ, ਉਸ ਗੋਬਰ ਦੇ ਨਾਲ ਜਿਹੜਾ ਚੌਂਕਾ ਤਿਆਰ ਕੀਤਾ ਹੈ, ਜਿਹਨੂੰ ਲੇਪ ਲਿਪਿਆ ਹੈ, ਤੇ ਗੋਬਰ ਕਰਕੇ ਉਹ ਵੀ ਜੂਠਾ ਹੋ ਗਿਆ। ਜੂਠੀ ਦੀਨੀ ਕਾਰਾ, ਜਿੰਨੀ ਵੀ ਕਾਰ ਦੇਖ ਰਹੇ ਹਾਂ ਅਸੀਂ, ਜਿੰਨਾ ਵੀ ਪਾਸ ਪਸਾਰਾ ਦੇਖ ਰਹੇ ਹਾਂ, ਉਹ ਸਾਰਾ ਹੀ ਜੂਠਾ ਕਰ ਦਿੱਤਾ। ਜਿਹੜੇ ਹੀ ਉਹਦੇ ਆਲੇ ਦੁਆਲੇ ਸਾਰੀਆਂ ਚੀਜ਼ਾਂ ਨੇ ਉਹ ਸਾਰੀਆਂ ਜੂਠੀਆਂ ਹੋ ਗਈਆਂ।
ਹੁਣ ਅੱਗੇ ਕਹਿ ਰਹੇ ਨੇ, ਕਹੈ ਕਬੀਰ ਤੇਈ ਨਰ ਸੂਚੇ ਸਾਚੀ ਭਰੀ ਵਿਚਾਰਾ। ਹੁਣ ਕਬੀਰ ਜੀ ਜੂਠੇ ਦਾ ਵਰਣਨ ਕਰਕੇ ਉਸ ਪੰਡਤ ਨੂੰ ਦੱਸਤਾ ਵੀ ਕੀ ਕੀ ਚੀਜ਼ ਜੂਠੀ ਹੈ ਤੇ ਕਿਉਂ ਜੂਠੀ ਹੈ, ਇਹ ਵੀ ਦੱਸਤਾ, ਕਿਉਂਕਿ ਤੇਰੀ ਜਿਹੜੀ ਇੰਦਰੀ ਦੀ ਜੂਠ ਹੈ ਉਹੀ ਨਹੀਂ ਉਤਰੀ ਹੋਈ ਤੇ ਬ੍ਰਹਮ ਅਗਨ ਕੇ ਲੁੱਠੇ ਹੋਏ ਤੂੰ ਹੈ। ਹੁਣ ਉਸ ਮਾਨਸਿਕਤਾ ਨੂੰ, ਉਸ ਸੋਚ ਨੂੰ ਜਿਹੜੀ ਡਿਫਰੈਂਸ਼ੀਏਟ ਕਰਦੀ ਹੈ, ਉੱਥੇ ਜਾ ਕੇ ਸਾਨੂੰ ਕਹਿ ਰਹੇ ਨੇ ਤੇਈ ਨਰ ਸੁੱਚੇ, ਸੁੱਚੇ ਹੈਗੇ ਨੇ ਦੁਨੀਆ ਦੇ ਵਿੱਚ, ਸੁੱਚੇ ਲੋਕ ਹੈਗੇ ਨੇ। ਕਿਹੜੇ ਸੁੱਚੇ ਨੇ? ਤੇਈ ਨਰ, ਕਿਹੜੇ ਨਰ? ਸਾਚੀ ਭਰੀ ਵਿਚਾਰਾ। ਤੇ ਮੈਂ ਤਾਂ ਇਹ ਕਹਾਂਗਾ ਵੀ ਇਹ ਆਖਿਰ ਦੇ ਵਿੱਚ ਜਿਵੇਂ ਆਪਾਂ ਸਟਾਰਟਿੰਗ ਵਿੱਚ ਕਹਿ ਰਹੇ ਸੀ ਜਾਂ ਕਹਿੰਦੇ ਹੁੰਦੇ ਆ ਰੋਜ਼ ਵੀ ਐਕਸ ਦੀ ਵੈਲਿਊ, ਜੇ ਕੋਈ ਸਵਾਲ ਮੁਸ਼ਕਿਲ ਹੋਵੇ ਤੇ ਉੱਪਰ ਐਕਸ ਲਿਖ ਕੇ ਉਹਦੇ ਅੱਗੇ ਕੁਐਸਚਨ ਪਾ ਕੇ ਫਿਰ ਆਪਾਂ ਉਹਦੀ ਵੈਲਿਊ ਕੱਢਦੇ ਹਾਂ ਵੀ ਇਹਦੀ ਕੀ ਵੈਲਿਊ ਨਿਕਲਣੀ ਹੈ। ਤੇ ਕਬੀਰ ਜੀ ਨੇ ਲਾਸਟ ਦੇ ਵਿੱਚ ਲਿਖਤਾ ਸਾਚੀ ਭਰੀ ਵਿਚਾਰਾ। ਉਹ ਲੋਕ ਸੁੱਚੇ ਨੇ ਜਿਹੜੇ ਵਿਚਾਰ ਕਰਦੇ ਨੇ, ਉਸ ਸੱਚ ਨੂੰ ਖੋਜਦੇ ਨੇ, ਉਸ ਸੱਚ ਦੀ ਗੱਲ ਕਰਦੇ ਨੇ। ਉਹ ਜਿਹੜੇ ਵਿਚਾਰ ਕਰਦੇ ਨੇ ਉਹ ਲੋਕ ਸੁੱਚੇ ਨੇ। ਸੋ ਇੱਥੇ ਮੇਰੇ ਵੱਲੋਂ ਇੰਨਾ ਕੁ ਜੋ ਮੈਨੂੰ ਸਮਝ ਆਇਆ ਜੀ ਮੈਂ ਤੁਹਾਡੇ ਸਾਹਮਣੇ ਰੱਖਿਆ। ਬਸ ਇਹਦਾ ਇੱਕ ਸੈਂਟਰਲ ਆਈਡੀਆ, ਹੁਣ ਅਸੀਂ ਆਪਣੇ ਅੰਦਰ ਝਾਤੀ ਮਾਰੀਏ, ਸਾਡੇ ਲੋਕਾਂ ਦੇ ਵਿੱਚ, ਸਾਡੇ ਪਰਿਵਾਰਾਂ ਦੇ ਵਿੱਚ ਵੀ ਦੇਖ ਕੇ ਵੀ ਕਈ ਲੋਕ ਤਾਂ ਐਸੇ ਨੇ ਜੀ, ਅਸੀਂ ਤਾਂ ਤੁਹਾਡੇ ਘਰ ਆ ਜਾਵਾਂਗੇ ਪਰ ਅਸੀਂ ਤੁਹਾਡੇ ਭਾਂਡਿਆਂ 'ਚ ਨਹੀਂ ਖਾਣਾ, ਅਸੀਂ ਅਲੱਗ ਜਗ੍ਹਾ ਤੇ ਬਣਾਵਾਂਗੇ, ਉਹਦੀ ਸੁੱਚਮਤਾ ਚਾਹੀਦੀ ਹੈ ਸਾਨੂੰ, ਚੁੱਲ੍ਹਾ ਵੀ ਅਸੀਂ ਧੋਵਾਂਗੇ ਤੁਹਾਡਾ। ਮਤਲਬ ਉਹ ਬਹੁਤ ਤਰ੍ਹਾਂ ਦੇ ਸੁੱਚਮਤਾ ਦੇ ਅਡੰਬਰ, ਅਨੇਕੋਂ ਤਰ੍ਹਾਂ ਦੇ ਅਡੰਬਰ, ਬੜੀ ਲੰਬੀ ਲਿਸਟ ਹੈ, ਮੈਂ ਬਹੁਤ ਜ਼ਿਆਦਾ ਇੱਥੇ ਨਹੀਂ ਗੱਲ ਕਰ ਪਾਵਾਂਗਾ ਤੇ ਮੈਂ ਬਰੀਫ ਦੇ ਵਿੱਚ ਆਪਣੀ ਗੱਲ ਰੱਖੀ ਜੀ। ਬਹੁਤ ਬਹੁਤ ਧੰਨਵਾਦ। ਇੱਕ ਮਨਪ੍ਰੀਤ ਕੌਰ ਜੀ ਨੇ ਹੈਂਡ ਰੇਜ਼ ਕੀਤਾ ਹੈ, ਅਮਨਜੋਤ ਜੀ ਨੇ ਵੀ ਕਰ ਲਿਆ ਜੀ। ਅਮਨਪ੍ਰੀਤ ਜੀ, ਪਹਿਲੇ ਤੁਸੀਂ ਆਪਣੀ ਗੱਲ ਰੱਖੋ, ਫਿਰ ਅਮਨਜੋਤ ਭੈਣ ਜੀ।
ਜੀ। ਜੀ। ਹਾਂਜੀ ਵੀਰ ਜੀ, ਵਿਆਖਿਆ ਕਲੀਅਰ ਹੈ, ਅਰਥ ਸਮਝ ਆ ਗਏ ਨੇ, ਪਰ ਮੈਨੂੰ ਇੱਕ ਚੀਜ਼ ਸਮਝ ਨਹੀਂ ਆਈ। ਬ੍ਰਹਮ ਅਗਨ ਕੇ ਲੂਠੇ ਨਹੀਂ, ਇੱਥੇ ਨਹੀਂ, ਅਗਨ ਵੀ ਝੂਠੀ ਜੂਠੀ, ਇਹ ਨਹੀਂ ਮੈਨੂੰ ਸਮਝ ਆਇਆ ਵੀਰ ਜੀ। ਅਗਨ ਕਿਸ ਤਰ੍ਹਾਂ ਜੂਠੀ, ਮਤਲਬ ਕਿਉਂਕਿ ਅੱਗ 'ਚ ਸੜ ਕੇ ਤੇ ਹਰ ਚੀਜ਼ ਸੁਆਹ ਹੋ ਗਈ, ਸਾਫ਼ ਹੋ ਗਈ, ਤੇ ਫਿਰ ਅੱਗ ਕਿਵੇਂ ਜੂਠੀ ਹੈ, ਇਹ ਸਮਝਾਓ।
ਹਾਂਜੀ, ਠੀਕ ਹੈ ਜੀ। ਨਾਲ ਅਮਨਜੋਤ ਭੈਣ ਜੀ ਦਾ ਵੀ ਲੈ ਲੈਂਦੇ ਹਾਂ, ਫਿਰ ਜੇ ਕੋਸ਼ਿਸ਼ ਕਰਾਂਗੇ ਇਕੱਠੀ ਹੋਇਆ।
ਜੀ। ਜੀ ਵੀਰ ਜੀ।
ਜੀ ਅਮਨਜੋਤ ਭੈਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਵੀਰ ਜੀ, ਆ ਜੂਠੀ ਦੀਨੀ ਕਾਰਾ ਜਿਹੜਾ ਤੁਸੀਂ ਕਿਹਾ ਨਾ, ਮਤਲਬ ਚਾਰ, ਇਹ ਨਾ ਬ੍ਰਾਹਮਣ ਲੋਕ ਲਾਈਨ ਖਿੱਚਦੇ ਆ ਆਪਦੇ ਮਤਲਬ ਚੌਂਕੇ ਦੇ ਆਲੇ ਦੁਆਲੇ।
ਹਾਂਜੀ।
ਵੀ ਇਸ ਤੋਂ ਉੱਤੇ ਤੁਸੀਂ ਕਿਸੇ ਨੇ ਨਹੀਂ ਆਉਣਾ। ਉਹ ਦੱਸਿਆ ਵੀ ਉਹ ਲਾਈਨ ਵੀ ਜੂਠੀ ਹੈ।
ਬਹੁਤ ਵਧੀਆ, ਬਹੁਤ ਠੀਕ ਕਹਿਤਾ ਜੀ।
ਬਾਕੀ ਅਗਨ ਜੂਠੀ ਜਿਹੜਾ ਭੈਣ ਜੀ ਕਹਿ ਰਹੇ ਆ, ਮੈਨੂੰ ਤਾਂ ਲੱਗਦਾ ਵੀ ਜਦੋਂ ਲੱਕੜਾਂ ਜਿਹੜੀਆਂ ਵਿੱਚ ਪੈਂਦੀਆਂ, ਗੋਹੇ ਦੀਆਂ ਪਾਥੀਆਂ ਪੈਂਦੀਆਂ, ਉਹਨਾਂ ਦੇ ਵਿੱਚ ਵੀ ਜੀਵ ਹੁੰਦੇ ਆ, ਵੀ ਫਿਰ ਉਹ ਵੀ ਤਾਂ ਜੂਠੇ ਹੋਏ, ਅਗਨ ਜੂਠੀ ਹੋਈ।
ਹਾਂਜੀ ਹਾਂਜੀ, ਬਿਲਕੁਲ, ਇਹ ਮੇਰਾ ਵੀ ਜਵਾਬ ਇਹੀ ਸੀਗਾ, ਤੁਸੀਂ ਵੀ ਦੇਤਾ। ਉਹਨਾਂ ਦਾ ਜਿਹੜਾ ਕੁਐਸਚਨ ਉੱਠਿਆ ਸੀ ਨਾ, ਬੜਾ ਠੀਕ ਸੀਗਾ ਵੀ ਜਦੋਂ ਅੱਗ ਲੱਗਦੀ ਹੈ, ਉਹ ਅੱਗ ਸੁੱਚਾ ਕਰ ਦਿੰਦੀ ਹੈ। ਹਲੇ ਸੁੱਚਾ ਹੈ ਨਹੀਂ ਸੀ, ਬਸ ਉਹ ਜਿਹੜੀ ਕਿਰਿਆ ਹੈ ਅੱਗ ਸੁੱਚਾ ਕਰਦੀ ਹੈ। ਜਿਵੇਂ ਥੱਲੇ ਕਿਹਾ ਨਾ, ਤੇਈ ਨਰ ਸੂਚੇ ਸਾਚੀ ਪੜੀ ਵਿਚਾਰਾ, ਜਿਨ੍ਹਾਂ ਨੇ ਉਸ ਪਹਿਲੇ ਜੂਠਾ ਹੀ ਹੈ, ਕਿਉਂਕਿ ਮਾਂ ਤੋਂ ਜੰਮਿਆ, ਪਿਓ ਦਾ ਬਿੰਦ ਪਿਆ, ਇਹ ਹੈਗਾ ਜੂਠਾ ਹੀ ਹੈ, ਪਰ ਸੁੱਚਾ ਕਦੋਂ ਹੁੰਦਾ ਹੈ? ਜਦੋਂ ਉਹ ਸੱਚ ਦੀ ਵਿਚਾਰ ਕਰਦਾ ਹੈ, ਕਿਰਿਆਵਾਨ ਹੋ ਜਾਂਦਾ ਹੈ। ਸੋ ਉਹ ਜਦੋਂ ਲਾਈਫ ਦੇ ਵਿੱਚ ਟਰਾਂਸਫਾਰਮੇਸ਼ਨ ਆਉਂਦੀ ਹੈ, ਉਦੋਂ ਫਿਰ ਤੁਸੀਂ ਸੁੱਚਾ ਕਹਿ ਸਕਦੇ ਹੋ। ਜੀ ਭੈਣ ਜੀ, ਠੀਕ ਹੈ?
ਜੀ ਠੀਕ ਹੈ ਵੀਰ ਜੀ, ਹਾਂਜੀ ਠੀਕ ਹੈ ਵੀਰ ਜੀ।
ਠੀਕ ਹੈ ਜੀ, thank you ਜੀ। ਕਿਸੇ ਹੋਰ ਵੀਰ ਨੇ ਕੋਈ ਆਪਣੀ ਸਾਂਝ ਪਾਣੀ ਹੈ, ਕੋਈ ਸਵਾਲ ਕਰਨਾ ਤੇ
ਇੱਕ ਪੱਖ ਇੱਥੇ ਜਿਹੜਾ ਇਹਦੇ ਨਾਲ ਮੂਲ ਆਧਾਰ ਹੈ ਨਾ, ਕਿ ਜਦੋਂ ਉਹ ਕਹਿੰਦਾ ਸੂਤਕ ਆ ਜਾਂ ਜਦੋਂ ਜਨਮ ਜਾਤ ਤੋਂ ਉੱਥੋਂ ਜ਼ਿਆਦਾ ਕੜੱਤਣ ਸ਼ੁਰੂ ਕਰਦਾ ਹੈ ਉਹ ਬ੍ਰਾਹਮਣ, ਜਿਹੜਾ ਉਹਨੇ ਲੋਕਾਂ 'ਚ ਭਰਮ ਫੈਲਾਇਆ, ਜਦੋਂ ਬੇਘਰ ਪੈਦਾ ਹੋ ਰਿਹਾ
ਸੁੱਚ ਭਿੱਟ ਮੈਂ ਸਟਾਰਟਿੰਗ ਵਿੱਚ ਕਹਿਤਾ। ਹਾਂਜੀ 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 ਹਾਂਜੀ, ਸਟਾਰਟਿੰਗ ਵਿੱਚ ਕਹਿਤਾ ਜੀ।
ਹਾਂਜੀ ਹਾਂਜੀ, ਹਾਂ, ਤੁਹਾਡੇ ਨਾਲ ਹੀ ਐਡ ਕਰ ਰਿਹਾ। ਉੱਥੋਂ Guru Sahib ਕਹਿੰਦੇ ਵੀ ਤੇਰਾ ਇਸ ਹਿਸਾਬ ਨਾਲ ਤੇ ਸਭ ਕੁਝ ਹੀ ਝੂਠਾ ਹੈ ਜਿੱਦਾਂ ਤੂੰ ਮੰਨਦਾ ਹੈ।
ਜੀ ਵੀਰ ਜੀ, thank
ਪਰ GURBANI ਇਹਨੂੰ ਝੂਠਾ ਏਦਾਂ ਨਹੀਂ ਮੰਨਦੀ। GURBANI ਕੰਨ ਪੈ ਸੂਤਕ ਲੈ ਤਵਾਰੀ ਖਾਏ ਹਨਾ, ਅੱਖੀ ਸੂਤਕ ਵੇਖਣਾ, ਕੰਨਾਂ ਸੂਤਕ ਜਿਹੜਾ ਉਹ ਸੁਣਨਾ ਹੈ, ਉਹ ਫਿਰ GURBANI ਉਹਨੂੰ ਕਹਿੰਦੀ ਹੈ ਵਿਚਾਰ ਕਰਕੇ ਸੁੱਚਾ ਝੂਠਾ ਹੁੰਦਾ ਹੈ। ਸੋਚ ਸਰੀਰ ਦੀ ਨਹੀਂ ਹੁੰਦੀ ਜਾਂ ਜੰਮਣ ਮਰਨ ਦੀ ਨਹੀਂ ਹੁੰਦੀ ਸੁੱਚ ਭਿੱਟ, ਉਹ ਅੰਦਰ ਦੀ ਸਚਿਆਰਤਾ ਹੋਣੀ ਚਾਹੀਦੀ ਹੈ ਜਾਂ ਅੰਦਰ ਦੇ ਜਿਹੜੇ ਗੁਣ ਹੋਣੇ ਚਾਹੀਦੇ ਨੇ, ਉਹ ਸੁੱਚਾ ਬੰਦਾ। ਮਨ ਸੁੱਚਾ ਮੁਖ ਸਾਚਾ ਸੋਏ, ਤੇ ਜਾਂ ਸੁੱਚੇ ਇਹ ਨਾ ਆਖੀਏ ਬਹਿਣ ਜੋ ਪਿੰਡਾ ਧੋਏ, ਸੁੱਚੇ ਸੇਈ ਨਾਨਕਾ ਜਿਨ ਮਨ ਵਸਿਆ ਸੋਏ। ਹਾਂਜੀ ਭਾਜੀ।
ਜੀ ਵੀਰ ਜੀ, thank you ਜੀ। ਹਾਂਜੀ, ਮੈਂ ਤੁਹਾਡੇ ਆਉਣ ਤੋਂ ਪਹਿਲਾਂ ਨਾ ਸਾਰੀ ਇਹੀ ਸੇਮ ਵਿਚਾਰ ਕੀਤੀ ਸੀ ਜੀ। ਬਹੁਤ ਬਹੁਤ ਧੰਨਵਾਦ ਵੀਰ ਜੀ, ਜਸਪਾਲ ਸਿੰਘ ਜੀ। ਜੀ, ਕਿਸੇ ਹੋਰ ਨੇ ਆਪਣੇ ਵਿਚਾਰ ਕਰਨੇ ਨੇ ਜਾਂ ਕੋਈ ਕੁਐਸਚਨ ਕਰਨਾ ਹੈ ਤੇ ਕਰ ਸਕਦੇ ਆ ਜੀ। ਹਾਲੇ ਕਿਸੇ ਦੇ ਫਿਰ ਕੋਈ ਵਿਚਾਰ ਨਹੀਂ ਆ ਰਹੇ ਜੀ, ਫਿਰ ਇੱਥੇ ਅੱਜ ਦੇ ਸ਼ਬਦ ਦੀ ਵਿਚਾਰ ਨੂੰ ਵਿਰਾਮ ਕਰਦੇ ਹਾਂ। ਤੇ ਜਿਹੜੇ ਸੁਣਨ ਵਾਲੇ ਨੇ ਸਾਰਿਆਂ ਨੂੰ ਬੇਨਤੀ ਹੈ, ਜੇ ਕਿਤੇ ਕੋਈ ਤੁਹਾਨੂੰ ਫਿਰ ਵੀ ਕੋਈ ਊਣਤਾਈ ਲੱਗਦੀ ਹੈ, ਕਿਤੇ ਕੋਈ ਫਰਕ ਲੱਗ ਰਿਹਾ, ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ। ਜਿਹੜੇ ਵੀ ਸਾਡੇ ਤੋਂ ਵੱਡੇ ਸਿਆਣੇ ਹੋਰ ਨੇ, ਅਸੀਂ ਤਾਂ ਇੱਕ ਸੰਗਤ ਦੇ ਰੂਪ 'ਚ ਬੈਠ ਕੇ ਸਟਾਰਟਰ ਟਾਈਪ ਜਿਹੜੇ ਅਸੀਂ ਲੋਕ ਹਾਂ, ਅਸੀਂ ਕੋਈ ਸਪੈਸ਼ਲ ਓਕੇਜ਼ਨਲ ਜਾਂ ਪ੍ਰੋਫੈਸ਼ਨਲ ਕਥਾਵਾਚਕ ਨਹੀਂ ਲਿਆਂਦੇ, ਕਿਉਂਕਿ ਸਾਡੇ ਸਮਾਜ ਦੇ ਵਿੱਚ ਇੱਕ ਧਾਰਨਾ ਬਣੀ ਹੋਈ ਹੈ ਵੀ ਕਿਸੇ ਮਹਾਨ ਸ਼ਖਸੀਅਤ ਨੂੰ ਲਿਆਓ, ਉਹ ਸਾਨੂੰ ਸਮਝਾਉਣਗੇ। ਪਰ ਜੇ ਅਸੀਂ ਆਪ ਹੀ ਕੋਸ਼ਿਸ਼ ਨਾ ਕਰੀਏ, ਫਿਰ ਉਹ ਜਿੱਥੋਂ GURBANI ਸਾਨੂੰ ਨਿਕਾਲਣਾ ਚਾਹੁੰਦੀ ਹੈ, ਜਿੱਥੋਂ GURBANI ਸਾਨੂੰ ਖੁਦ ਕਹਿੰਦੀ ਹੈ, ਸਵੈ ਪੜਚੋਲ ਦੀ ਗੱਲ ਕਰਦੀ ਹੈ, ਸਾਨੂੰ ਸੁਨੇਹਾ ਦਿੰਦੀ ਹੈ, ਸਾਡੇ 'ਚ ਬਦਲਾਅ ਵੀ ਆਪਣੇ ਆਪ ਤੋਂ ਪੜ੍ਹ ਕੇ ਹੀ ਆਉਣਾ ਹੈ। ਤੇ ਸਾਡੇ ਕੋਲ ਅੱਜ ਜਿਹੜਾ ਗੁਰੂ ਹੈ, ਉਹ ਸਰੀਰਕ ਰੂਪ ਦੇ ਵਿੱਚ ਸਾਡੇ ਕੋਲ ਗੁਰੂ ਪਾਤਸ਼ਾਹ ਜੀ ਨਹੀਂ ਹੈਗੇ, ਭਗਤ ਕਬੀਰ ਜੀ ਨਹੀਂ ਹੈ, ਪਰ ਉਹਨਾਂ ਦੀ ਲਿਖਤਾਂ, ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਐਕਸਪੀਰੀਅੰਸ ਸਾਡੇ ਸਾਹਮਣੇ ਅੱਜ GURBANI ਦੇ ਰੂਪ ਦੇ ਵਿੱਚ ਪਏ ਨੇ ਤੇ ਸਾਨੂੰ ਸਾਹਮਣੇ ਦਰਸ਼ਨ ਦੇ ਰਹੇ ਨੇ। ਅਸੀਂ ਇਹਨਾਂ ਨੂੰ ਨਤਮਸਤਕ ਹੁੰਦੇ ਹਾਂ ਔਰ ਇਹਨਾਂ ਨੂੰ ਅਸੀਂ ਆਪਣੀ ਜ਼ਿੰਦਗੀ ਵਾਸਤੇ ਗੁਰੂ ਦੀ ਉਪਾਧੀ ਦਿੰਦੇ ਹਾਂ, ਕਿਉਂਕਿ ਸਾਨੂੰ ਇੱਥੋਂ ਦੀ ਕੁਝ ਸਿੱਖਣ ਨੂੰ ਮਿਲ ਰਿਹਾ। ਸੋ ਸਾਰੇ ਜੁੜੇ ਵੀਰਾਂ ਭੈਣਾਂ ਦਾ ਫਿਰ ਤੋਂ ਇੱਕ ਵਾਰ ਧੰਨਵਾਦ। ਤੇ YouTube ਦੇ ਉੱਪਰ ਜਾ ਕੇ ਤੁਸੀਂ ਇੱਕ ਇੱਕ ਵਾਰ ਜ਼ਰੂਰ ਸੁਣੋ, ਬਹੁਤ ਐਕਸਪੀਰੀਅੰਸ ਮਿਲਦਾ ਹੈ। ਦੁਬਾਰਾ ਗੱਲ ਸੁਣੀ, ਕਹੀ ਸੁਣੀ ਗੱਲ ਨੂੰ ਐਕਸਪੀਰੀਅੰਸ ਦੇ ਵਿੱਚ ਆ ਜਾਂਦੀ ਹੈ, ਕੀ ਬੋਲਿਆ ਸੀ, ਕੀ ਰਹਿ ਗਿਆ ਸੀ, ਕੀ ਕਿਸੇ ਨੇ ਬੋਲਿਆ, ਉਹ ਬੜੀ ਵਧੀਆ ਇੱਕ ਰਿਵੀਜ਼ਨ ਹੁੰਦੀ ਸਾਡੀ। ਸੋ ਉੱਥੇ ਆ ਕੇ ਤੁਸੀਂ ਕਮੈਂਟਸ ਵੀ ਜ਼ਰੂਰ ਦਿਓ ਤੇ ਸ਼ੇਅਰ ਵੀ ਆਪਣੇ ਭੈਣ ਭਰਾਵਾਂ ਨਾਲ ਸਰਕਲ ਦੇ ਵਿੱਚ ਤੁਸੀਂ ਜ਼ਰੂਰ ਕਰੋ ਜੀ। ਇਹ ਸਾਡੇ ਵੱਲੋਂ ਰਿਕੁਐਸਟ ਹੈ। ਤੇ ਸਬਸਕ੍ਰਾਈਬ ਜਿੰਨਾ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਾ ਸਕਦੇ ਹੋ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਰਿਆਂ ਨਾਲ ਸਾਂਝ ਕਰੋ। ਸੋ ਸਾਰੇ ਇੱਕ ਵਾਰੀ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ।